ਹੁਣ ਸਾਰੇ ਸ਼ਹੀਦ ਪਰਿਵਾਰਾਂ ਨੂੰ ਇਸ ਸ਼ਰਧਾਂਜਲੀ ਸਮਾਰੋਹ ਵਿੱਚ।
Loknath Sabar, Punjab. Constable Harkishan Prahlad Ram, constable.
ਨਾਮ ਤੁਹਾਡਾ?
ਮੇਰਾ ਨਾਮ ਹਰਮੀਤ ਕੌਰ।
ਕਿੱਥੋਂ ਆਏ ਤੁਸੀਂ?
ਅਸੀਂ ਡੇਰਾ ਬਾਬਾ ਨਾਨਕ ਤੋਂ, ਪਿੰਡ ਠੇਠਰਕਿਆਂ ਤੋਂ।
ਭੈਣ ਜੀ, ਕੌਣ ਸ਼ਹੀਦ ਹੋਏ?
ਸਾਡੇ ਫਾਦਰ ਸਾਹਿਬ ਜੀ ਸ਼ਹੀਦ ਹੋਏ ਸੀ ਉਹ 1986 'ਚ।
ਕਦੋਂ?
ਕਿੱਦਾਂ?
ਉਹਨਾਂ ਦੀ ਡਿਊਟੀ ਜਾਂਦੇ ਸੀ ਤੇ ਉਹਨਾਂ ਨੂੰ ਇਸ ਤਰ੍ਹਾਂ ਉਹਨਾਂ ਨੇ ਗੋਲੀ ਮਾਰ ਦਿੱਤੀ ਅੱਤਵਾਦੀਆਂ ਨੇ।
ਤੁਹਾਡੀ ਉਮਰ ਬਹੁਤ ਛੋਟੀ ਹੋਣੀ ਉਦੋਂ, ਤੇ ਫਿਰ ਕਿੱਦਾਂ
ਹਾਂਜੀ ਹਾਂਜੀ, ਛੋਟੇ ਛੋਟੇ ਸੀ ਜੀ ਆਪਾਂ ਤਾਂ ਬਹੁਤ ਜ਼ਿਆਦਾ।
ਫਿਰ ਕਿੱਦਾਂ ਗੁਜ਼ਾਰਾ ਕੀਤਾ?
ਐਵੇਂ ਹੀ ਹੈ ਜਿਵੇਂ ਚੱਲਦਾ ਸੀ ਜੀ। ਹਾਂਜੀ, ਕੋਈ ਸਹੂਲਤ ਨਹੀਂ ਅਜੇ ਤੱਕ ਮਿਲਦੀ ਸੀ ਅਤੇ ਮੰਮੀ ਸਾਡੇ ਕਰਦੇ ਸੀ ਇੱਦਾਂ ਹੀ। ਹਾਂਜੀ।
ਤੇ ਕਮਾਉਣ ਵਾਲੇ ਫਾਦਰ ਸੀ ਤੁਹਾਡੇ?
ਹਾਂਜੀ ਹਾਂਜੀ, ਅਸੀਂ ਅੱਠ ਭੈਣ ਭਰਾ ਸਾਂ, ਸਾਡੇ ਫਾਦਰ ਸਾਹਿਬ ਵੀ ਕਮਾਉਣ ਵਾਲੇ ਸੀ। ਹਾਂਜੀ।
ਤੇ ਫਿਰ ਕਿੱਦਾਂ ਗੁਜ਼ਾਰਾ ਕਰਦੇ ਰਹੇ?
ਗੁਜ਼ਾਰਾ ਮੰਮੀ ਸਾਡੇ ਕਰਦੇ ਸੀ, ਅਸੀਂ ਛੋਟੇ ਛੋਟੇ ਪੜ੍ਹਦੇ ਸੀ ਉਦੋਂ ਅਸੀਂ।
ਹਾਂਜੀ।
ਹਾਂਜੀ, ਬਹੁਤ ਮੁਸ਼ਕਲ ਸੀ। ਹਾਂਜੀ ਹਾਂਜੀ ਹਾਂਜੀ, ਕਰਦੇ ਸੀ ਉਹ, ਉਹਨਾਂ ਦੀ ਚਲੋ ਇਮਾਨਦਾਰੀ ਕਰਦੇ ਸੀ ਵਧੀਆ।
ਇਸ ਤਰ੍ਹਾਂ ਪੁਲਿਸ ਸਨਮਾਨਿਤ ਕਰਦੀ, ਕਿੱਦਾਂ ਲੱਗਦਾ ਹੈ?
ਹਾਂਜੀ, ਬਹੁਤ ਅੱਛਾ ਲੱਗਦਾ ਸੀ ਵੈਸੇ ਉੱਦਾਂ ਦੇ।
ਕੋਈ ਮੰਗ ਪਰਿਵਾਰ ਦੀ ਤੁਹਾਡੀ?
ਮੰਦ ਪਰਿਵਾਰ ਸਾਨੂੰ ਬੱਚੇ ਹੀ ਛੋਟੇ ਛੋਟੇ, ਉਹਨਾਂ ਨੇ ਨੌਕਰੀ ਦਿੱਤੀ ਹੋਏ। ਸਾਡੇ ਵੱਡੇ ਬ੍ਰਦਰ ਸਾਹਿਬ ਨੂੰ ਦਿੱਤੀ, ਛੋਟੇ ਨੂੰ ਵੀ ਦਿੱਤੀ ਅਤੇ ਦੂਜੇ ਸਾਡੇ ਭਰਾ ਇਸ ਤਰ੍ਹਾਂ ਹੀ ਵੇਖਾਂ ਤੇ ਉਹਨਾਂ ਦੀ ਪੈਨਸ਼ਨ ਲੱਗੀ ਸੀ ਬਾਅਦ 'ਚ ਮੰਮੀ ਹੋਣਾਂ ਦੀ। ਹੁਣ ਸਾਡੇ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ, ਸਾਡੀ ਸੁਣਵਾਈ ਨਹੀਂ ਅਜੇ ਤੱਕ ਹੁੰਦੀ।
ਕੀ ਮੰਗ ਆ?
ਸਾਨੂੰ ਮੰਗ ਇਹ ਵੀ ਸਾਡੀ ਜਿਹੜੀ ਪੈਨਸ਼ਨ ਹੈ ਦੁਬਾਰਾ ਸਾਡੀ ਲੱਗਣੀ ਚਾਹੀਦੀ ਆ। ਹਾਂਜੀ, ਸਾਡੀ ਸੁਣਵਾਈ ਨਹੀਂ ਹੋਈ ਅਜੇ ਤੱਕ।
ਦੱਸਿਓ, ਕਿਹੜੇ ਪਿੰਡ ਤੋਂ?
ਦਵਿੰਦਰ ਸਿੰਘ ਜੀ। ਢਿਲਵਾਂ ਤੋਂ।
ਸਰ, ਕੌਣ ਸ਼ਹੀਦ ਹੋਏ ਤੁਹਾਡੇ ਪਰਿਵਾਰ 'ਚ?
ਥਾਣਾ। ਮੇਰੇ ਤਿੰਨ ਬ੍ਰਦਰ ਇੱਕੋ ਦਿਨ ਸ਼ਹੀਦ ਹੋਏ।
ਕਿਸ ਤਰ੍ਹਾਂ ਹੋਏ, ਕਿਸ ਕਾਰਨ ਹੋਏ?
ਇਹ ਪੁਲਿਸ ਮੁਕਾਬਲੇ 'ਚ ਬਾਬਾ ਬਕਾਲਾ ਸਾਹਿਬ ਨੇ ਮਾਰੇ ਗਏ।
ਹਾਂਜੀ। ਕੀ ਨਾਮ ਸੀ ਉਹਨਾਂ ਦੇ?
ਆ ਸਰਦਾਰ ਅਨੋਖ ਸਿੰਘ, ਗੁਰਿੰਦਰ ਸਿੰਘ, ਪਰਮਿੰਦਰ ਸਿੰਘ।
ਪਰਿਵਾਰ 'ਚ ਕੌਣ ਕੌਣ ਸੀ ਉਹਨਾਂ ਦੇ ਫਿਰ?
ਉਹਨਾਂ ਦੇ ਦੋ ਅਨਮੈਰਿਡ ਸੀਗੇ, ਇੱਕ ਦੀ ਸ਼ਾਦੀ ਹੋਈ ਸੀ, ਉਹਦੇ ਇੱਕ ਵਾਈਫ, ਦੋ ਬੱਚੇ।
ਸਰ, ਕਿੰਨੀ ਉਮਰ 'ਚ ਸ਼ਹੀਦ ਹੋ ਗਏ?
ਜਦੋਂ ਉਹ 35 ਸਾਲ ਦੀ ਉਮਰ 'ਚ ਵੱਡੇ ਸ਼ਹੀਦ ਹੋਏ ਸੀ, ਨਿੱਕਿਆਂ ਦੀ ਉਮਰ ਕੋਈ 27 28 ਸਾਲ ਸੀ।
ਸਰ, ਅੱਜ ਸਨਮਾਨਿਤ ਕੀਤਾ ਗਿਆ ਉਹਨਾਂ ਨੂੰ, ਸ਼ਹੀਦੀਆਂ ਨੂੰ ਕੀਤਾ ਗਿਆ, ਕਿੱਦਾਂ ਲੱਗਦਾ ਤੁਹਾਨੂੰ ਅੱਜ?
ਚਲੋ, ਸਮੇਂ ਦੇ ਮੁਤਾਬਕ ਬਹੁਤ ਵਧੀਆ, ਪਰ ਜੋ ਮਿਲਣਾ ਚਾਹੀਦਾ ਉਹ ਨਹੀਂ ਪੁਲਿਸ ਨੂੰ ਮਿਲਦਾ।
ਤੁਹਾਡੀ ਕੀ ਮੰਗ ਆ ਪਰਿਵਾਰ ਦੀ?
ਮੰਗ ਪਰਿਵਾਰਾਂ ਦੀ ਸੀਗੀ ਵੀ ਜਿੱਦਾਂ ਉਹਨਾਂ ਦੇ ਬੱਚੇ ਆ, ਉਹਨਾਂ ਨੂੰ ਕੋਈ ਤਰੱਕੀ ਦਿੱਤੀ ਜਾਵੇ, ਰੈਂਕ ਦਿੱਤਾ ਜਾਵੇ, ਪਰ ਇਹ ਮਹਿਕਮਾ ਜਿਹੜਾ ਉਹ ਲੈ ਲੈਂਦਾ ਵਾ, ਮੁੜ ਕੇ ਕੋਈ ਨਹੀਂ ਕਰਦਾ ਐਵੇਂ।
ਜੋਬ ਕਰਦੇ ਪਏ ਬੱਚੇ ਉਹਨਾਂ ਦੇ?
ਹਾਂ, ਉਹਨਾਂ ਦੇ ਬੱਚੇ ਜੋ ਕਰਦੇ, ਇੱਕ ਕਰਦਾ।
ਪੁਲਿਸ ਪੁਲਿਸ 'ਚ ਹੀ ਕਰਦੇ ਪਏ?
ਹਾਂ, ਪੁਲਿਸ 'ਚ ਕਰਦਾ ਇੱਕ
ਰੈਂਕ ਨਹੀਂ ਵਧਿਆ?
ਨਾ।
ਪਾਪਾ, ਕੀ ਨਾਮ ਤੁਹਾਡਾ?
ਮਨੋਹਰ ਸਿੰਘ।
ਕਿਹੜਾ ਪਿੰਡ ਹੈ?
ਚਾਹਲ ਕਲਾਂ।
ਕੌਣ ਸ਼ਹੀਦ ਹੋਏ ਸੀ ਤੁਹਾਡੇ?
ਸਾਡੇ ਦੋ ਭਰਾ, ਇੱਕ ਬੱਚਾ ਮੇਰਾ 22 ਸਾਲ ਦਾ ਅਨਮੈਰਿਡ ਸੀ।
ਕਿਸ ਤਰ੍ਹਾਂ ਸ਼ਹੀਦ ਹੋਏ ਸੀ ਤੇ ਕਿੱਥੇ ਹੋਏ ਸੀ?
ਇਹ ਤਿੰਨ ਜਾਣੇ ਔਲਖ ਵੇਰੀ ਹੋਏ ਸੀ ਤੇ ਉਹਨਾਂ ਦੀ ਬੰਦੂਕਾਂ ਲੈ ਗਏ ਸੀ। ਇਹਨਾਂ ਤਿੰਨ ਦੋ ਤਿੰਨ ਜਣਿਆਂ ਨੂੰ ਮਾਰ ਗਏ ਸੀ। ਇੱਕ ਮੱਲੂ ਦੁਆਰੇ ਦਾ ਸੀ, ਇੱਕ ਕਾਂਗੜੇ ਦਾ, ਇੱਕ ਮੇਰਾ ਚਾਹਲ ਕਲਾਂ ਦਾ ਅਨਮੈਰਿਡ ਬੱਚਾ ਸੀ। ਭਰਾ ਜਿਹੜੇ ਸਨ 88 'ਚ ਛੇਵੇਂ ਮਹੀਨੇ 26 ਤਰੀਕ ਦੇ ਉੱਤੇ ਸੋਮਵਾਰ ਰਾਤ ਨੂੰ ਮਾਰ ਦਿੱਤੇ।
ਉਹਨਾਂ ਦੇ ਪਰਿਵਾਰ ਚ ਕੌਣ ਕੌਣ ਸੀ ਹੈਗਾ? ਫਿਰ ਕਿੱਦਾਂ ਪਰਿਵਾਰ ਚੱਲਿਆ ਉਹਨਾਂ ਦਾ?
ਪਰਿਵਾਰ ਦੀ ਬਸ ਫਿਰ ਖੇਰੂ ਖੇਰੂ ਹੋ ਗਿਆ, ਕੋਈ ਅੰਮ੍ਰਿਤਸਰ ਬਹਿ ਗਿਆ, ਕੋਈ ਪਟਿਆਲੇ ਬਹਿ ਗਿਆ। ਅਸੀਂ ਵੀ ਪਿੰਡ ਧੱਕੇ ਖਾਂਦੇ ਫਿਰਦੇ ਹਾਂ। ਹਾਂਜੀ, ਸਾਡੀ ਬੁਰੀ ਹਾਲ ਆ।
ਕੋਈ ਮੰਗ ਪਰਿਵਾਰਾਂ ਦੀ?
ਮੰਗ ਪਰਿਵਾਰ ਦੀ ਸਰਕਾਰ ਨੇ ਸਾਨੂੰ ਕੀ ਦੇਣਾ, ਜਿਹੜਾ ਜਿਹੜਾ ਦਿੱਤਾ ਲੱਖ ਰੁਪਇਆ ਦਿੱਤਾ ਹੈ।
ਨੌਕਰੀ ਨਹੀਂ ਮਿਲੀ?
ਮੁੜ ਕੇ ਨੌਕਰੀ ਨੌਕਰੀ ਬੱਚਿਆਂ ਨੂੰ ਮਿਲੀ ਜੇ, ਪਰ ਬੱਚੇ ਆਪਣੇ ਥਾਂ ਨੇ। ਹਾਂਜੀ, ਅਸੀਂ ਆਪਣਾ ਝੰਡ ਗਾਉਂਦੇ, ਸਾਡੇ ਬਾਰੇ ਕੋਈ ਸਰਕਾਰ ਨੂੰ ਸੋਚਣਾ ਚਾਹੀਦਾ ਵਾ, ਬਜ਼ੁਰਗਾਂ ਵਾਸਤੇ ਸੋਚਣਾ ਚਾਹੀਦਾ। ਅਸੀਂ ਦੋਵੇਂ ਜੀ ਇਕੱਠੇ ਰਹਿ ਰਹੇ ਹਾਂ। ਹਾਂਜੀ।
ਠੀਕ ਹੈ।
ਬਾਕੀ ਇੱਕ ਭੈਣ ਨੂੰ ਗੋਲੀ ਵੱਜ ਗਈ ਸੀ, ਇੱਕ ਬਾਪ ਨੂੰ ਵੱਜ ਗਈ, ਬਾਪ ਵੀ ਹੌਕੇ ਨਾਲ ਮਰ ਗਿਆ, ਮਾਤਾ ਵੀ ਹੌਕੇ ਨਾਲ ਮਰ ਗਈ ਅਤੇ ਸਾਡਾ ਬਹੁਤ ਬੁਰਾ ਹਾਲ ਜਿਹੜੀ ਗੱਲ। ਹਾਂਜੀ।
ਇੱਧਰ
ਤੁਸੀਂ ਫੋਨ ਉੱਤੇ ਨਹੀਂ ਮੈਂ ਕਰ ਲਓ ਨਾ ਥੋੜਾ ਜਿਹਾ।
ਗੁਰੇ ਤਾਂ ਕਰੀ ਮਾਈਕ।
ਸਰ, ਕੀ ਕਹਿਣਾ ਚਾਹੋਗੇ? ਅੱਜ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਗੌਰਵ ਮਹਿਸੂਸ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਇਸ ਮੌਕੇ ਤੇ ਪੁਲਿਸ ਸ਼ਹੀਦੀ ਦਿਵਸ ਜਿਹੜਾ 21 ਅਕਤੂਬਰ 2025 ਤੇ ਜਿਹੜਾ ਅਸੀਂ ਇੱਥੇ ਇਕੱਤਰਿਤ ਹੋਏ ਹੈ, ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਲਈ ਇਹ ਦਿਨ ਮਨਾ ਰਹੇ ਨੇ। ਇਹ 1959 ਦੇ ਵਿੱਚ ਚੀਨ ਦੇ ਬਰਖਲਾਫ ਜਿਹੜੀ ਲੜਾਈ ਚੱਲ ਰਹੀ ਸੀਗੀ, ਉਹਦੇ ਵਿੱਚ ਲਦਾਖ ਦੇ ਹੌਟ ਸਪਰਿੰਗ ਏਰੀਆ ਦੇ ਵਿੱਚ ਕਰੀਬਨ 10 ਪੁਲਿਸ ਕਰਮੀਆਂ ਨੇ ਆਪਣੇ ਦੇਸ਼ ਲਈ ਜਾਨ ਨਿਛਾਵਰ ਕਰਤੀ, ਕੁਰਬਾਨੀ ਦਿੱਤੀ। ਤਾਂ ਉਸੀ ਚੀਜ਼ ਨੂੰ ਅਸੀਂ ਯਾਦ ਕਰਦੇ ਹੈ, ਗੌਰਵ ਮਹਿਸੂਸ ਕਰਦੇ ਹੈ ਔਰ ਉਹ ਜਿਹੜਾ ਉਹਨਾਂ ਦਾ ਜਜ਼ਬਾ ਸੀਗਾ ਕਿ ਆਪਣੀ ਜ਼ਿੰਮੇਵਾਰੀ ਖਾਤਰ ਆਪਣੀ ਜਾਨਾਂ ਕੁਰਬਾਨ ਕਰ ਦਿੱਤੀਆਂ, ਤਾਂ ਉਹ ਸਾਡਾ ਪ੍ਰੇਰਨਾ ਸਰੋਤ ਹੋਵੇ ਐਂਡ ਉਹਨਾਂ ਦੀਆਂ ਕੁਰਬਾਨੀਆਂ ਹਰ ਕਦਮ ਦੇ ਉੱਤੇ ਸਾਡਾ ਮਾਰਗ ਦਰਸ਼ਕ ਬਣੇ। ਤਾਂ ਅੱਜ ਅਸੀਂ ਜਿਹੜੇ ਸ਼ਹੀਦ ਪਰਿਵਾਰ ਹੈ, ਤਾਂ ਉਹਨਾਂ ਦੇ ਨਾਲ ਮੁਲਾਕਾਤ ਵੀ ਕਰ ਰਹੇ ਹਾਂ। ਅਸੀਂ ਐਟ ਟਾਈਮਸ ਉਹਨਾਂ ਨੂੰ ਮਿਲਦੇ ਰਹਿੰਦੇ ਹਾਂ। ਤਾਂ ਇਹ ਵੀ ਜ਼ਰੂਰੀ ਹੈ ਕਿ ਇਸ ਮੌਕੇ ਤੇ ਉੱਤੇ ਸ਼ਹੀਦ ਪਰਿਵਾਰਾਂ ਦੀ ਕੋਈ ਸਮੱਸਿਆ, ਕੋਈ ਦੁੱਖ ਤਕਲੀਫ ਹੁੰਦਾ ਹੈ, ਤਾਂ ਉਹਦਾ ਅਸੀਂ ਹੱਲ ਮਤਲਬ ਉਸ ਤਰੀਕੇ ਨਾਲ ਉਹ ਕਰਨਾ ਚਾਹੁੰਦੇ ਹਾਂ ਕਿ ਕੋਈ ਸ਼ਹੀਦ ਪਰਿਵਾਰ ਕੋਈ ਨਜ਼ਰਅੰਦਾਜ਼ ਮਹਿਸੂਸ ਨਾ ਕਰ ਸਕੇ।